ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਰਣਜੀਤ ਸਿੰਘ Dhadrian Wale ਅੱਜ ਦੀ ਵੀਡੀਓ ਦੇ ਵਿੱਚ ਦੱਸਣ ਡਏ ਆ ਕਿ ਇਨਸਾਨ ਨੇ ਜੋ ਕੁਝ ਕਰਨਾ ਹੈ, ਉਹਨੇ ਆਪ ਕਰਨਾ ਹੈਗਾ। ਰੱਬ ਨੇ ਉਹਨੂੰ ਅਕਲ ਦਿੱਤੀ ਹੈ, ਸਮਝ ਦਿੱਤੀ ਹੈਗੀ ਹੈ, ਪਰਮਾਤਮਾ ਨੇ ਅਕਲ ਵਰਗੀ ਚੀਜ਼ ਦਿੱਤੀ ਹੈਗੀ ਹੈ ਤੇ ਫਿਰ ਇਨਸਾਨ ਉਸ ਨੂੰ ਇਸਤੇਮਾਲ ਕਰਕੇ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦਾ ਹੈਗਾ ਵੈ, ਚੰਗੇ ਫੈਸਲੇ ਕਰ ਸਕਦਾ ਹੈਗਾ ਵੈ, ਜਿਹਦੇ ਵਿੱਚ ਉਹਦੀ ਬਿਹਤਰੀ ਹੈ ਉਹ ਕੰਮ ਕਰ ਸਕਦਾ ਹੈਗਾ ਵੈ ਤੇ ਜਿਹਦੇ ਨਾਲ ਨੁਕਸਾਨ ਹੁੰਦਾ ਉਹਨਾਂ ਤੋਂ ਬਚਿਆ ਜਾ ਸਕਦਾ ਵੈ। ਹਰ ਚੀਜ਼ ਨੂੰ ਪਰਮਾਤਮਾ ਤੇ ਨਹੀਂ ਸੁੱਟਿਆ ਜਾ ਸਕਦਾ। ਪਰਮਾਤਮਾ ਨੇ ਜਦ ਅਕਲ ਦਿੱਤੀ ਹੈ, ਇਨਸਾਨ ਨੂੰ ਇਸ ਦੁਨੀਆ ਦੇ ਵਿੱਚ ਸਭ ਤੋਂ ਉਤਲੇ ਦਰਜੇ ਤੇ ਰੱਖਿਆ ਹੈ ਇਸ ਅਕਲ ਦੀ ਵਜ੍ਹਾ ਤੋਂ, ਤੇ ਫਿਰ ਇਨਸਾਨ ਅਗਰ ਅਕਲ ਇਸਤੇਮਾਲ ਕਰੇਗਾ ਤੇ ਫਿਰ ਹੀ ਉਤਲੇ ਦਰਜੇ ਤੇ ਆਏਗਾ, ਵਰਨਾ ਪਸ਼ੂਆਂ ਦੀ ਤਰ੍ਹਾਂ ਹੀ ਰਹਿ ਜਾਏਗਾ। ਹਰ ਚੀਜ਼ ਦਾ ਜ਼ਿੰਮੇਦਾਰ ਪਰਮਾਤਮਾ ਨਹੀਂ ਹੈ। ਜਦ ਪਰਮਾਤਮਾ ਨੇ ਅਕਲ ਦੇ ਦਿੱਤੀ ਹੈ ਤੇ ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਉਸ ਦੇ ਮੁਤਾਬਕ ਕਰੇ। ਬਹੁਤ ਵਧੀਆ ਵੀਡੀਓ ਹੈਗੀ ਹੈ, ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਮਾੜੇ ਸਿਸਟਮ ਕਰਕੇ ਉਹ ਬਲਾਤਕਾਰ ਹੋਇਆ ਤੇ ਇੱਥੇ ਕਿਤੇ ਨਾ ਕਿਤੇ ਇਨਸਾਫ ਦੀ ਕਿਰਨ ਸੀ, ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਈ। ਐਦਾਂ ਨਹੀਂ ਬੈਠਾ ਕੋਈ ਜਿਹੜਾ ਕਰ ਰਿਹਾ ਹੈ, ਸਾਰਾ ਕੁਝ ਬੰਦੇ ਨੂੰ ਕਰਨਾ ਪੈਣਾ ਹੈ। ਹੁਣ ਤੇ ਕਿਹਦੇ ਤੇ ਭਰੋਸਾ ਕਰਨਾ? ਬੋਲੋ ਗੱਜ ਕੇ। ਆਪਣੇ ਆਪ ਤੇ। ਪਰਮਾਤਮਾ ਠੀਕ ਕਰੂ, ਪਰਮਾਤਮਾ ਸਾਡੇ ਵਿੱਚ ਹੀ ਹੈ। ਹੁਣ ਠੀਕ ਕੌਣ ਕਰੂ? ਅਸੀਂ ਆਪ ਕਰਾਂਗੇ। ਠੀਕ ਹੈ, ਸਾਰਾ ਕੁਝ ਪਰਮਾਤਮਾ ਹੀ ਕਰੂ ਭਾਈ। ਪਰਮਾਤਮਾ ਕਿੱਥੇ ਹੈ? ਸਾਡੇ ਵਿੱਚ ਹੈ। ਤੇ ਸਾਰਾ ਕੁਝ ਕੌਣ ਕਰੂ? ਅਸੀਂ। ਤੁਸੀਂ ਦੱਸੋ, ਅੱਜ ਤੱਕ ਤੁਹਾਡੇ ਸਾਰੇ ਕੰਮ ਤੁਸੀਂ ਆਪ ਹੀ ਕੀਤੇ ਕਿ ਰੱਬ ਆ ਕੇ ਕਰਕੇ ਜਾਂਦਾ? ਖੇਤਾਂ ਨੂੰ ਪਾਣੀ ਆਪ ਲਾਉਂਦੇ ਹੋ ਕਿ ਰੱਬ ਲਾ ਜਾਂਦਾ ਹੈ? ਪਾਪੂਲੇਸ਼ਨ ਕੰਟਰੋਲ ਤੁਸੀਂ ਕੀਤੀ ਹੈ ਕਿ ਰੱਬ ਨੇ ਕੀਤੀ ਸੀ? ਪਹਿਲਾਂ 15-15 ਨਿਆਣੇ ਹੁੰਦੇ ਸੀ, ਅੱਜ ਕੱਲ੍ਹ ਦੋ ਹੀ ਹੁੰਦੇ ਆ। ਇਹ ਰੱਬ ਨੇ ਕੀਤਾ ਸਾਰਾ ਕੁਝ ਕਿ ਬੰਦੇ ਨੇ ਕੀਤਾ ਹੈ? ਬੋਲੋ ਯਾਰ। ਐਡਾ ਵੱਡਾ ਕੰਮ ਤੇ ਤੁਸੀਂ ਕੀਤਾ, ਪਾਪੂਲੇਸ਼ਨ ਕੰਟਰੋਲ ਬੰਦਾ ਕਰ ਰਿਹਾ, ਫਿਰ ਕਹਿਣਗੇ ਸਾਰਾ ਕੁਝ ਪਰਮਾਤਮਾ ਹੀ ਕਰਦਾ। ਜੁੱਤੀ ਨਾ ਲਾ ਲਵੇ, ਹੈ ਕਿ ਨਹੀਂ? ਵੀ ਰੱਬ ਕਰਦਾ ਸਾਰਾ ਕੁਝ। ਤੁਸੀਂ ਤੇ 15-15 ਨਿਆਣੇ ਹੁੰਦੇ ਸੀ ਪਹਿਲਾਂ, ਹੁਣ ਦੋ ਦੋ ਨੇ। ਐਡੇ ਵੱਡਾ ਫੈਸਲਾ ਤੇ ਬੰਦੇ ਦਾ, ਪਾਪੂਲੇਸ਼ਨ ਕੰਟਰੋਲ ਕਰਨ ਦਾ ਫੈਸਲਾ ਕਿਹਦਾ ਹੈ? ਬੋਲੋ ਗੱਜ ਕੇ। ਐਡਾ ਫੈਸਲਾ ਬੰਦੇ ਦਾ, ਫਿਰ ਰੱਬ ਕਿੱਥੋਂ ਰਹਿ ਗਿਆ? ਰੱਬ ਦਾ ਫੈਸਲਾ ਪਹਿਲਾਂ ਇਹ ਸੀ ਵੀ 10-10 ਨਿਆਣੇ ਹੋਣਗੇ, ਹੁਣ ਰੱਬ ਨੇ ਫੈਸਲਾ ਕੀਤਾ ਇੱਕੋ ਹੀ ਹੋਊ, ਦੋ ਹੀ ਹੋਊ। ਇਹ ਤੁਹਾਡੇ ਫੈਸਲੇ ਨੇ। ਕੀ ਅੱਜ 10-10 ਨਹੀਂ ਹੋ ਸਕਦੇ? ਹੋ ਸਕਦੇ। ਫਿਰ ਤੁਸੀਂ ਕਿਵੇਂ ਕਹਿੰਦੇ ਐ ਰੱਬ ਕਰੀ ਜਾਂਦਾ, ਉਹ ਕਰੂਗਾ, ਉਹਨੇ ਕਰਨਾ ਹੈ, ਉਹ ਸਾਡੇ ਵਿੱਚ ਹੀ ਹੈ ਸਾਰਾ ਕੁਝ, ਅਸੀਂ ਕਰਨਾ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਭਾਈ, ਪਰਮਾਤਮਾ ਬੰਦੇ ਤੋਂ ਬਾਹਰ ਨਹੀਂ, ਪਰਮਾਤਮਾ ਬੰਦੇ ਦੇ ਵਿੱਚ ਹੀ ਹੈ। ਜਦੋਂ ਅਸੀਂ ਗੁਰੂ ਸਾਹਿਬ ਕੋਲ ਆਏ, ਗੁਰੂ ਸਾਹਿਬ ਨੂੰ ਕਿਹਾ ਮਹਾਰਾਜ ਮੇਰੇ ਕਾਰਜ ਕਰ ਦਿਓ, ਮਹਾਰਾਜ ਕਹਿੰਦੇ ਰੱਬ ਤੇਰੇ ਵਿੱਚ ਹੀ ਹੈ। ਹੁਣ ਮਤਲਬ ਇਹਦਾ ਕੀ ਕਹਿ ਗਏ ਮਹਾਰਾਜ ਸਾਨੂੰ? ਆਪਾਂ ਮਹਾਰਾਜ ਕੋਲ ਆਏ, ਮਹਾਰਾਜ ਮੇਰਾ ਕੰਮ ਕਰ ਦਿਓ, ਕਿਰਪਾ ਕਰ ਦਿਓ, ਖੜ ਕੇ ਕਹਿਤਾ, ਇੱਥੇ ਖੜ ਕੇ ਅਰਦਾਸ ਕਰਦੇ, ਮੇਰਾ ਕੰਮ ਕਰ ਦਿਓ ਜੀ। ਮਹਾਰਾਜ ਨੇ ਕਹਿਤਾ ਵੀ ਰੱਬ ਬੰਦੇ ਦੇ ਵਿੱਚ ਹੀ ਹੈ। ਇਹਨਾਂ ਦੇ ਸ਼ਬਦ ਆਪਾਂ ਪੜ੍ਹ ਲਏ ਗੁਰਬਾਣੀ ਦੇ ਵਿੱਚ ਬੋਲਤਾ ਮਹਾਰਾਜ ਨੇ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ, ਸਾਰਿਆਂ 'ਚ ਰੱਬ ਹੈਗਾ। ਅਸੀਂ ਕਿਹਾ ਮਹਾਰਾਜ ਮੇਰਾ ਕਾਰਜ ਕਰ ਦਿਓ, ਮਹਾਰਾਜ ਕਹਿੰਦੇ ਬੰਦੇ ਦੇ ਵਿੱਚ ਹੀ ਹੈ ਰੱਬ। ਹੁਣ ਮਹਾਰਾਜ ਸਾਨੂੰ ਕੀ ਕਹਿ ਗਏ ਭਲਾ? ਵੀ ਰੱਬ ਬੰਦੇ ਦੇ ਵਿੱਚ ਹੀ ਹੈ, ਤੇ ਹੁਣ ਕੰਮ ਸਾਰਾ ਜਿਹੜਾ ਤੇਰਾ ਕਾਰਜ ਹੈ ਕੌਣ ਕਰੂ? ਤੂੰ ਆਪ ਹੀ ਕਰੇਗਾ। ਕਮਾਲ ਦੀ ਗੱਲ ਇਹ ਆ, ਅਸੀਂ ਰੱਬ ਕੋਲੇ ਆਏ ਸੀ, ਰੱਬਾ ਸਾਡੀ ਅਰਦਾਸ ਮੰਨ ਕੇ ਸਾਡੇ ਕੰਮ ਕਰਦੇ, ਗੁਰੂ ਸਾਹਿਬ ਨੇ ਸਾਡੀ ਹੋਈ ਡਿਊਟੀ ਲਾ ਕੇ ਤੋਰਤਾ ਵੀ ਤੇਰੇ ਟੁੱਟੇ ਐ, ਤੂੰ ਆਪ ਹੀ ਕਰ ਲੈ। ਹੈ ਕਿ ਨਹੀਂ? ਆ ਗਈ ਗੱਲ ਸਮਝ 'ਚ? ਹੁਣ ਜੇ ਆਪਣੇ ਤੇ ਜ਼ਿੰਮੇਵਾਰੀ ਪਊ, ਫਿਰ ਗਲਤ ਠੀਕ ਦੀ ਜ਼ਿੰਮੇਵਾਰੀ ਕਿਹਦੀ ਹੋਊ? ਜੇ ਕੰਮ ਗਲਤ ਹੋ ਗਿਆ ਜ਼ਿੰਮੇਵਾਰੀ ਕਿਹਦੀ? ਤੇ ਜੇ ਠੀਕ ਹੋ ਗਿਆ ਫਿਰ ਕ੍ਰੈਡਿਟ ਕਿਹਨੂੰ? ਆਪਾਂ ਨੂੰ। ਤੇ ਜੇ ਕੰਮ ਗਲਤ ਹੋ ਗਏ, ਜੇ ਰੱਬ ਤੇ ਸਿੱਟਤਾ, ਫਿਰ ਗਾਲਾਂ ਕਿਹਨੂੰ? ਰੱਬ ਨੂੰ। ਰੱਬ ਨੂੰ ਕੱਢਦੇ ਅਸੀਂ, ਪਰਮਾਤਮਾ ਕਰ ਰਿਹਾ। ਯਾਰ ਪਰਮਾਤਮਾ ਇਦਾਂ ਦਾ ਮਾੜਾ ਕਰਦਾ? ਤੁਸੀਂ ਕਹਿੰਦੇ ਹੋ ਪਰਮਾਤਮਾ ਸਾਰਾ ਕੁਝ ਕਰਦਾ ਹੈ। 10 ਸਾਲ ਦੀ ਬੱਚੀ ਦੀ ਕਿਸਮਤ ਵਿੱਚ ਬਲਾਤਕਾਰ ਲਿਖਿਆ ਸੀ, ਰੱਬ ਕਰਦਾ ਹੈ। 3 ਸਾਲ ਦੀ ਬੱਚੀ ਨਾਲ ਬਲਾਤਕਾਰ ਆ, ਪਿੱਛੇ ਜੇ ਫਾਂਸੀ ਦੀ ਸਜ਼ਾ ਹੋਈ ਹੈ ਕੱਲ ਪਰਸੋਂ ਇੱਕ ਬੰਦੇ ਨੂੰ, 7 ਸਾਲ ਦੀ ਲੜਕੀ ਨਾਲ ਰੇਪ ਕੀਤਾ ਜਿਹਨੇ ਇੰਡੀਆ 'ਚ, ਤੇ ਫਾਂਸੀ ਦੀ ਸਜ਼ਾ ਦਿੱਤੀ ਹੈ। ਉਸ ਬੱਚੀ ਦੀ ਕਿਸਮਤ ਰੱਬ ਨੇ ਲਿਖੀ ਹੈ, ਤੇ ਰੱਬ ਨੇ ਕੀ ਲਿਖਤਾ ਵੀ ਤੇਰੇ ਕਰਮਾਂ 'ਚ ਬਲਾਤਕਾਰ ਹੈ। ਰੱਬ ਦੀ ਉਹ ਧੀ ਨਹੀਂ ਸੀ? ਬੋਲੋ। ਤੇ ਰੱਬ ਤਾਕਤਵਰ ਹੈਗਾ ਵੀ ਹੈ ਕਿ ਨਹੀਂ? ਉਹਨੂੰ ਰੋਕਿਆ ਕਿਉਂ ਨਹੀਂ ਜਿਹੜਾ ਬਲਾਤਕਾਰ ਕਰਦਾ ਸੀ? ਜੇ ਰੱਬ ਦੇ ਸਾਰੇ ਬੱਚੇ ਨੇ, ਬੱਚੀ ਨਾਲ ਬਲਾਤਕਾਰ ਹੋ ਰਿਹਾ ਸੀ, ਉਹ ਚੁੱਪ ਕਰਕੇ ਵੇਖ ਰਿਹਾ ਸੀ, ਕੋਈ ਨਹੀਂ ਪਹਿਲਾਂ ਕਰ ਲੈ ਫਿਰ ਕਰੇਗਾ ਸੋ ਭਰੇਗਾ, ਫਿਰ ਫਲ ਮਿਲੂ ਤੈਨੂੰ ਬਾਅਦ ਚ। ਮਾੜੇ ਸਿਸਟਮ ਕਰਕੇ ਉਹ ਬਲਾਤਕਾਰ ਹੋਇਆ, ਤੇ ਇੱਥੇ ਕਿਤੇ ਨਾ ਕਿਤੇ ਇਨਸਾਫ ਦੀ ਕਿਰਨ ਸੀ, ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਈ। ਐਦਾਂ ਨਹੀਂ ਬੈਠਾ ਕੋਈ ਜਿਹੜਾ ਕਰ ਰਿਹਾ ਹੈ, ਸਾਰਾ ਕੁਝ ਬੰਦੇ ਨੂੰ ਕਰਨਾ ਪੈਣਾ ਹੈ। ਹੁਣ ਦੱਸੋ ਜ਼ਿੰਮੇਵਾਰੀ ਕਿਹਦੀ ਬਣ ਗਈ? ਬੰਦੇ ਦੀ।
ਤੇ ਬੰਦੇ ਨੂੰ ਤੁਸੀਂ ਦੱਸੋ ਵੀਰੋ, ਆਪਣੇ ਨਿਆਣੇ ਨੂੰ ਜ਼ਿੰਮੇਵਾਰ ਬਣਾਉਣਾ ਚਾਹੁੰਦੇ ਹੋ ਕਿ ਵਿਹਲਾ? ਬੋਲੋ ਗੱਜ ਕੇ। ਜ਼ਿੰਮੇਵਾਰ। ਤੇ ਗੁਰੂ ਗ੍ਰੰਥ ਸਾਹਿਬ ਕੀ ਬਣਾਉਂਦੇ ਆ ਭਲਾ? ਜ਼ਿੰਮੇਵਾਰ। ਪਰਮੇਸ਼ਰ ਦਵਾਰ ਆਏ ਹੋ, ਜਿੰਨੇ ਤੁਸੀਂ ਮੇਰੇ ਦੀਵਾਨ ਸੁਣਨੇ ਨੇ ਸੁਣ ਲਓ, ਮੈਂ ਕੀ ਬਣਾਊ ਬੰਦੇ ਨੂੰ? ਜ਼ਿੰਮੇਵਾਰ। ਤੇ ਸਾਰੇ ਕਹਿਣਗੇ ਅਰਦਾਸ ਕਰ ਲੈ, ਤੇਰੇ ਕੰਮ ਸਾਰੇ ਆਪੇ ਹੀ ਬਣ ਜਾਣਗੇ। ਇਹ ਬਣਾਉਂਦੇ ਨੇ ਵਿਹਲਾ। ਵਿਹਲਾ ਬਣਾਉਣਾ ਕਿ ਜ਼ਿੰਮੇਵਾਰ ਬਣਾਉਣਾ? ਜ਼ਿੰਮੇਵਾਰ। ਪਾਤਸ਼ਾਹ ਨੇ ਜ਼ਿੰਮੇਵਾਰ ਬਣਾਇਆ ਹੈ। ਇਹ ਕਹਿਣਗੇ ਅਸੀਂ ਪਾਠ ਕਰ ਲਾਂਗੇ ਤੇ ਕੰਮ ਤੇਰੇ ਆਪੇ ਬਣ ਜਾਣਗੇ, ਅਖੰਡ ਪਾਠ ਕਰਾ ਦੇ ਤੇਰੇ ਕੰਮ ਆਪੇ ਬਣ ਜਾਣਗੇ। ਨਹੀਂ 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 ਨਹੀਂ, ਇਹ ਧੋਖਾ ਹੈ। ਬੰਦੇ ਤੇ ਜ਼ਿੰਮੇਵਾਰੀਆਂ ਪਾਓ ਵੀ ਤੈਨੂੰ ਤੇਰੇ ਕੰਮ ਆਪ ਕਰਨੇ ਪੈਣਗੇ। ਗਲਤ ਦੀ ਠੀਕ ਦੀ ਜ਼ਿੰਮੇਵਾਰੀ ਲੈ। ਗਲਤ ਹੋਏਗਾ ਜ਼ਿੰਮੇਵਾਰੀ ਤੇਰੀ ਹੈ, ਠੀਕ ਹੋ ਗਿਆ ਕ੍ਰੈਡਿਟ ਵੀ ਤੈਨੂੰ ਦਿਆਂਗੇ। ਆਉਂਦੀ ਹੈ ਗੱਲ ਪਕੜ 'ਚ? ਬਸ ਅੱਜ ਤੋਂ ਬਾਅਦ ਨਹੀਂ ਕਹਿਣਾ ਜ਼ਿੰਮੇਵਾਰੀ ਸਾਡੀ ਹੈ, ਅਸੀਂ ਚੱਕਾਂਗੇ। ਹੁਣ ਤੂੰ ਦੁਖੀ ਦੁਖੀ ਰਹਿਣਾ, ਜ਼ਿੰਮੇਵਾਰੀ ਕਿਹਦੀ ਹੈ? ਰੱਬ ਦੀ ਕਿ ਤੇਰੀ? ਤੇਰੀ। ਆਪਣੇ ਆਪ ਨੂੰ ਖੁਸ਼ ਹੋਣ ਕਰਨ ਦੀ ਜ਼ਿੰਮੇਵਾਰੀ ਕਿਹਦੀ ਹੈ? ਬੋਲੋ ਯਾਰ, ਖੁਸ਼ ਕਰਨ ਦੀ ਜ਼ਿੰਮੇਵਾਰੀ ਕਿਹਦੀ ਹੈ? ਸਾਡੀ। ਕਾਇਮ ਕਾਇਮ ਰਹਿਣ ਦੀ ਜ਼ਿੰਮੇਵਾਰੀ ਕਿਹਦੀ ਹੈ? ਹੱਸਦੇ ਹੱਸਦੇ ਖਿੜੇ ਖਿੜੇ ਰਹਿਣ ਦੀ ਜ਼ਿੰਮੇਵਾਰੀ ਕਿਹਦੀ ਹੈ? ਲਾਸ਼ਾਂ ਨੂੰ ਮੋਢਾ ਦੇਣਾ ਪੈਂਦਾ ਜ਼ਿੰਦਗੀ ਦੇ ਵਿੱਚ, ਪਰ ਫੇਰ ਵੀ ਆਪਣੇ ਆਪ ਨੂੰ ਕਾਇਮ ਕਰ ਲੈਣਾ, ਇਹਦੀ ਜ਼ਿੰਮੇਵਾਰੀ ਹੁਣ ਤੇਰੀ ਹੈ। ਸਮਝ ਆਉਂਦੀ ਹੈ ਗੱਲ? ਆ ਜਿਹੜਾ ਸਰੀਰ ਮਿਲਿਆ ਇਹਦੀ ਜ਼ਿੰਮੇਵਾਰੀ ਕਿਹਦੀ ਹੈ ਭਲਾ? ਸਾਡੀ। ਜਿਹੜੇ ਬੰਦੇ ਨੇ ਐਡਾ ਵੱਡਾ ਢਿੱਡ ਬਣਾ ਲਿਆ, ਸਰੀਰ ਚੌੜਾ ਕਰੀ ਫਿਰਦਾ ਹੈ, ਇਹ ਜ਼ਿੰਮੇਵਾਰੀ ਇਹਦੀ ਹੈ। ਮੈਂ ਪਰਸੋਂ ਚੌਥੇ ਕਾਹਨੂੰ ਕੱਲ੍ਹ ਹੀ ਗਿਆ ਸੀ ਇੱਕ ਜਗ੍ਹਾ, ਕਮਰੇ ਚੋਂ ਬਾਹਰ ਨਿਕਲ ਆਇਆ, ਉਹ ਪਹਿਲਾਂ ਉਹਨਾਂ ਨੇ ਸਾਨੂੰ ਖਵਾਤਾ ਰੋਟੀ ਪਾਣੀ, ਆਪਣਾ ਪਕੌੜੇ ਵਗੈਰਾ ਬਣੇ ਸੀ, ਮੇਰੇ ਸਾਹਮਣੇ ਵੀ ਰੱਖਿਆ, ਚਲੋ ਮੈਂ ਵੀ ਜਿੰਨਾ ਕੁ ਲੈਣਾ ਸੀ ਥੋੜਾ ਜਿਹਾ। ਜਦੋਂ ਮੈਂ ਬਾਹਰ ਆਇਆ ਇੱਕ ਬੇਬੇ ਨੂੰ ਵੇਖਿਆ ਮੈਂ, ਐਡੀ ਟੀਸੀ ਲਾਈ ਹੋਈ ਪਲੇਟ ਸੀ ਉਹਦੀ। ਕੁਦਰਤੀ ਮੈਂ ਉੱਥੋਂ ਹੀ ਲੰਘਣਾ ਸੀ, ਮੈਂ ਗੱਡੀ 'ਚ ਬਹਿਣ ਲੱਗਿਆ ਸੀ ਤੇ ਮੈਂ ਐ ਟੇਢੀ ਜਿਹੀ ਅੱਖ ਨਾਲ ਮੈਂ ਪਲੇਟ ਕੰਨੀ ਵੇਖ ਹੀ ਲਿਆ, ਤੇ ਮੈਂ ਤੁਰੇ ਜਾਂਦੇ ਨੇ ਗਿਣ ਲਏ, ਮੈਂ ਕਿਹਾ 6 ਨੇ ਪਨੀਰ ਵਾਲੇ ਪਕੌੜੇ।
ਇੱਕ ਨਹੀਂ ਸੀ ਖਾਧਾ ਜਾਂਦਾ, ਇੰਨਾ ਚੌੜਾ ਸੀ ਪਨੀਰ ਵਾਲਾ ਪਕੌੜਾ। ਉਹ ਜਿੰਨਾ ਚੌੜਾ ਲੰਬਾ ਸੀ ਓਨਾ ਹੀ ਚੌੜਾ ਸੀ ਪਨੀਰ ਵਾਲਾ, ਐਡਾ ਪਕੌੜਾ ਸੀ। ਤੇ ਉਹ ਬੇਬੇ ਦੇ 6 ਰੱਖੇ ਹੋਏ ਸੀ, ਬਾਕੀ ਆਲੂਆਂ ਵਾਲੇ ਦੂਜੇ ਤੀਜੇ ਅਜੇ ਪਕੌੜੇ ਵੱਖਰੇ ਸੀ। ਤੇ ਕੱਲੀ ਐ ਪੂਰੀ ਪਲੇਟ ਚਟਣੀ ਭਰੀ। ਤੇ ਮੈਂ ਖਿਆਲ ਇਹਨੇ ਬਾਅਦ ਚ ਆਖਣਾ, ਬਾਬਾ ਜੀ ਗੋਡੇ ਬਹੁਤ ਦੁਖਦੇ, ਬਹੁਤ ਬੁਰਾ ਹਾਲ ਹੈ। ਲੈ ਦੱਸ, ਹੁਣ ਬਾਬਾ ਜੀ ਮਾਲਿਸ਼ ਕਰੇ ਇਹਦੀਆਂ ਲੱਤਾਂ ਤੇ। ਆਹੋ ਫਿਰ ਹੋਰ ਦੱਸ ਹੁਣ ਗੋਡਿਆਂ ਦਾ ਕੀ ਕਰੀਏ? ਵੀ ਤੂੰ ਪਕੌੜੇ ਝੁਲਸੀ ਚੱਲ ਤੇ ਫਿਰ ਅਰਦਾਸ ਇੱਥੇ ਕਰਾ ਵੀ ਸਿਹਤ ਮੇਰੀ ਠੀਕ ਕਰ ਦਿਓ, ਬਸ ਮੈਂ 100 ਰੁਪਈਆ ਮੈਂ ਗੋਲਕ ਚ ਪਾ ਦਾਂ, ਮੈਂ ਮੇਰੀ ਸਿਹਤ ਠੀਕ ਹੋ ਜੇ, ਸੁਆਹ ਹੋ ਜੇ ਠੀਕ। ਪਹਿਲਾਂ ਕੰਟਰੋਲ ਰੱਖੋ, ਜੇ ਬਿਮਾਰੀਆਂ ਲਾ ਲਈਆਂ ਨੇ ਦਵਾਈ ਲੈ ਲਓ, ਤੁਰ ਲਓ, ਐਕਸਰਸਾਈਜ਼ ਕਰ ਲਓ, ਜੇ ਭਾਈ ਖਰਾਬ ਹੋ ਗਏ ਠੀਕ ਕਰੋ, ਇਲਾਜ ਕਰਾ ਲਓ। ਅੱਜ ਕੱਲ ਤੇ ਗੋਡੇ ਨਵੇਂ ਪੈ ਜਾਂਦੇ ਆ, ਬਥੇਰੇ ਇਲਾਜ ਹੈਗੇ ਆ, ਕਰਾ ਲਓ, ਪਰ ਜ਼ਿੰਮੇਵਾਰੀ ਚੱਕ ਲਓ, ਗਲਤੀ ਮੇਰੀ ਹੈ, ਇਹ ਗਲਤੀ ਹੈ ਬਈ, ਇਹ ਗਲਤੀ ਐਡਾ ਢਿੱਡ ਹੈ, ਇਹ ਗਲਤੀ ਗੋਡੇ ਖਰਾਬ ਕਰ ਲਏ, ਇਹ ਗਲਤੀ ਸਰੀਰ ਭਾਰਾ ਕਰ ਲਿਆ, ਇਹ ਗਲਤੀ 35 ਬਿਮਾਰੀਆਂ ਲਵਾ ਕੇ ਬਹਿ ਗਿਆ, ਇਹ ਗਲਤੀ ਮੇਰੀ ਹੈ। ਅੱਛਾ ਹੁਣ ਇਹਨੂੰ ਵਾਪਸ ਕਰੋ, ਜੇ ਵਧਾਇਆ ਮੈਂ ਐ ਤੇ ਘਟਾਵਾਂਗਾ ਵੀ ਮੈਂ, ਪੇਟ ਵਧਾਇਆ ਮੈਂ ਐ ਘਟਾਵਾਂਗਾ ਵੀ ਮੈਂ, ਬਿਮਾਰੀਆਂ ਲਵਾਈਆਂ ਮੈਂ ਨੇ ਠੀਕ ਵੀ ਹੁਣ ਮੈਂ ਕਰੂੰਗਾ। ਪਹਿਲਾਂ ਖਾਣ ਦਾ ਧਿਆਨ ਨਹੀਂ ਦਿੱਤਾ, ਹੁਣ ਪਰਹੇਜ਼ ਵੀ ਮੈਂ ਬੋਲੋ ਆਪ ਹੀ ਕਰੂੰਗਾ। ਇਹਨੂੰ ਕਹਿੰਦੇ ਨੇ ਜ਼ਿੰਮੇਵਾਰੀ ਚੱਕਣੀ। ਬਸ ਗੁਰੂ ਸਾਹਿਬ ਤੁਹਾਨੂੰ ਜ਼ਿੰਮੇਵਾਰ ਬਣਾਉਂਦੇ ਐ। ਜਦੋਂ ਬੰਦੇ ਤੇ ਜ਼ਿੰਮੇਵਾਰੀ ਪੈ ਜਾਂਦੀ ਐ ਫਿਰ ਆਪਣੀ ਸਿਹਤ ਦਾ ਆਪੇ ਧਿਆਨ ਰੱਖਣ ਲੱਗ ਜਾਂਦਾ। ਤਾਂ ਕਰਕੇ ਭਾਈ ਉਹਨੇ ਨਹੀਂ ਕਰਨਾ, ਤੁਸੀਂ ਕਰਨਾ ਹੈ। ਉਹ ਤੁਹਾਡੇ ਵਿੱਚ ਹੀ ਹੈ, ਪਰਮਾਤਮਾ ਤੇਰੇ ਵਿੱਚ ਹੀ ਹੈ। ਮੈਂ ਪਰਸੋਂ ਇੱਕ ਗੱਲ ਕੀਤੀ ਸੀ, ਅਰਦਾਸ ਕਰਨ ਵਾਲਿਆਂ ਦੀ ਅਰਦਾਸ ਕਦੇ ਨਹੀਂ ਪੂਰੀ ਹੋਣੀ ਜੇ ਅਰਦਾਸ ਕਰਕੇ ਘਰੇ ਜਾ ਕੇ ਸੌਂ ਜਾਣਾ ਹੈ। ਅਰਦਾਸ ਕਰਕੇ ਜੇ ਸੌਂ ਜਾਏਗਾ, ਤੇਰੀ ਅਰਦਾਸ ਕਿਵੇਂ ਪੂਰੀ ਹੋ ਜੂ? ਤੈਨੂੰ ਕਰਨਾ ਪੈਣਾ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੇ।